Amritpal Singh ji ਦੇ ਪਿਤਾ ਨੇ ਕਰੇ ਵੱਡੇ ਖੁਲਾਸੇ, ਦੱਸ ਦਿੱਤੀ ਅਸਲ ਸੱਚਾਈ। ਕਿਹਾ, ਇਸ ਬੰਦੇ ਦੇ ਕਹਿਣ ਤੇ Bajeke ਨੇ ਦਿੱਤੇ ਸੀ ਝੂਠੇ ਬਿਆਨ। ਦੇਖੋ ਵਾਇਰਲ ਤਸਵੀਰਾਂ। Amritpal Singh ji ਦੇ ਪਿਤਾ ਨੇ ਤੋੜੀ ਚੁੱਪੀ, Bajeke ਕਾਂਡ ਤੇ ਕੀਤਾ ਵੱਡਾ ਖੁਲਾਸਾ। ਕਿਹਾ, ਇਹ ਸਿਰਫ ਮੈਨੂੰ ਨਹੀਂ, ਸਾਰੇ ਪੰਜਾਬ ਨੂੰ ਹਨੇਰੇ 'ਚ ਰੱਖਣ ਦੀ ਇੱਕ ਪੂਰੀ ਸਾਜ਼ਿਸ਼ ਸੀ। ਇਹ ਲਫ਼ਜ਼ ਸਨ Amritpal Singh ji ਦੇ ਪਿਤਾ ਦੇ, ਜਿਨ੍ਹਾਂ ਨੇ ਕੱਲ੍ਹ ਰਾਤ ਵਾਇਰਲ ਹੋਈ ਇੱਕ ਵੀਡੀਓ ਨੇ ਇੱਕ ਵੱਡਾ ਖੁਲਾਸਾ ਕਰਦਿਆਂ ਪੰਜਾਬੀ ਰਾਜਨੀਤੀ 'ਚ ਧੂਮ ਮਚਾ ਦਿੱਤੀ। Amritpal Singh ji ਦੇ ਪਿਤਾ ਨੇ ਦੱਸਿਆ ਕਿ Bajeke police ਕਾਂਡ ਦੇ ਦੌਰਾਨ ਕੁਝ ਬੰਦਿਆਂ ਨੇ ਉਹਨਾਂ ਨੂੰ ਧਮਕਾ ਕੇ ਝੂਠੇ ਬਿਆਨ ਦਵਾਏ। ਉਹ ਕਹਿੰਦੇ ਨੇ ਕਿ ਇੱਕ ਖਾਸ ਬੰਦੇ ਨੇ, ਜਿਸ ਦਾ ਨਾਂ ਅਜੇ ਨਹੀਂ ਲੈਣਾ ਚਾਹੁੰਦੇ, ਮੈਨੂੰ ਕਿਹਾ ਕਿ ਤੁਸੀਂ ਇਹ ਬਿਆਨ ਨਹੀਂ ਦਿੰਦੇ ਤਾਂ ਤੁਹਾਡੇ ਪੁੱਤ ਨੂੰ ਐਨ ਐਸ ਏ ਹੇਠ ਲੰਮਾ ਚੁੱਕ ਲਿਆ ਜਾਵੇਗਾ। ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਗੁਪਤ ਯੂਟਿਊਬ ਚੈਨਲ ਤੇ ਇਹ ਵੀਡੀਓ ਅਪਲੋਡ ਹੋਈ। ਦੱਸਿਆ ਜਾਂਦਾ ਹੈ ਕਿ ਇਹ ਵੀਡੀਓ ਕਿਸੇ ਨੇ Amritpal Singh ji ਦੇ ਪਿਤਾ ਦੇ ਘਰ ਦੇ ਨਜ਼ਦੀਕੀ ਮੰਡੀਕਰਨ ਵਿੱਚ ਰਿਕਾਰਡ ਕੀਤੀ। ਵੀਡੀਓ ਵਿੱਚ ਉਹਨਾਂ ਦੀ ਆਵਾਜ਼ ਕੰਬ ਰਹੀ ਸੀ, ਪਰ ਬੋਲ ਸਿੱਧੇ ਸੀ। Amritpal Singh ji ਦੇ ਪਿਤਾ ਨੇ ਕਿਸੇ ਦਾ ਨਾਮ ਨਹੀਂ ਲਿਆ, ਪਰ ਕਈ ਸਿਆਸੀ ਪੰਡਤਾਂ ਅਨੁਸਾਰ ਉਹਨਾਂ ਦੀਆਂ ਗੱਲਾਂ ਇਹ ਸਾਬਕਾ ਅਧਿਕਾਰੀ ਅਤੇ ਇੱਕ ਸਰਕਾਰੀ ਵਿਅਕਤੀ ਵੱਲ ਇਸ਼ਾਰਾ ਕਰ ਰਹੀਆਂ ਸੀ, ਜੋ ਹਾਲ ਹੀ ਵਿੱਚ Amritpal Singh ਦੇ ਖਿਲਾਫ ਚੱਲ ਰਹੀ ਕਾਨੂੰਨੀ ਕਾਰਵਾਈ 'ਚ ਸਰਗਰਮ ਰਿਹਾ। ਵੀਡੀਓ ਵਾਇਰਲ ਹੋਣ ਦੇ ਚੰਦ ਘੰਟਿਆਂ ਬਾਅਦ ਹੀ ਹਜ਼ਾਰਾਂ ਲੋਕਾਂ ਨੇ ਸਾਂਝੀ ਕੀਤੀ ਅਤੇ ਕਮੈਂਟ ਵੀ ਕਰੇ। ਜੋ ਵੀ ਹੋਵੇ, ਹੁਣ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜੋ ਇਹ ਸੱਚ ਹੈ ਤਾਂ ਸਾਡੀ ਕਾਨੂੰਨ ਪ੍ਰਣਾਲੀ ਤੇ ਵੱਡਾ ਸਵਾਲ ਹੈ। ਸੂਤਰਾਂ ਦੇ ਮੁਤਾਬਕ ਪੰਜਾਬ ਸਰਕਾਰ ਨੇ ਵੀਡੀਓ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋ ਵੱਡੇ ਨਿਊਜ਼ ਚੈਨਲਾਂ ਨੇ Amritpal Singh ji ਦੇ ਪਿਤਾ ਨਾਲ ਇੰਟਰਵਿਊ ਲਈ ਸੰਪਰਕ ਵੀ ਕਰਿਆ। ਇਹ ਖਬਰ ਸਿਰਫ ਸੋਸ਼ਲ ਮੀਡੀਆ ਤੋਂ ਲਈ ਗਈ ਜਾਣਕਾਰੀ ਤੋਂ ਬਣਾਈ ਗਈ ਹੈ ਅਤੇ ਕਲਪਿਤ ਹੈ। ਇਸ ਦੀ ਪੁਸ਼ਟੀ ਕਿਸੇ ਸਰਕਾਰੀ ਜਾਂ ਅਧਿਕਾਰਿਕ ਸਰੋਤ ਤੋਂ ਨਹੀਂ ਕੀਤੀ ਗਈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜਲਦ ਹੀ ਇੱਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।